ਕਬੀਰ ਹਰਦੀ ਪੀਰਤਨ ਹਰੈ, ਚੂਨ ਚਿਹਨ ਨਾ ਰਹਾਏ। ਗੁਰੂ ਪਿਆਰੇ ਸਾਧ ਸੰਗਤ ਜੀਓ, ਭਗਤ ਕਬੀਰ ਜੀ ਸਤਵੰਜਵੇਂ ਸ਼ਲੋਕ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਕਬੀਰ ਹਰਦੀ ਪੀਰਤਨ, ਹਲਦੀ ਪੀਲੇ ਰੰਗ ਦੀ ਹੈ, ਹਰੈ, ਪਰ ਜਦੋਂ ਹਲਦੀ ਤੇ ਚੂਨਾ ਆਪਸ ਵਿੱਚ ਮਿਲਦੇ ਨੇ ਤੇ ਹਲਦੀ ਦਾ ਜਿਹੜਾ ਰੰਗ ਹੈ ਉਹ ਖਤਮ ਹੋ ਜਾਂਦਾ ਹੈ। ਚੂਨ ਚਿਹਨ ਨਾ ਰਹਾਏ, ਚੂਨੇ ਦਾ ਰੰਗ ਵੀ ਖਤਮ ਹੋ ਜਾਂਦਾ, ਉਹਦੇ ਵਿੱਚੋਂ ਨਵਾਂ ਰੰਗ ਜਿਹੜਾ ਹੈ ਪ੍ਰਗਟ ਹੋ ਜਾਂਦਾ। ਹਲਦੀ ਦਾ ਆਪਣਾ ਰੰਗ ਖਤਮ ਹੋ ਜਾਂਦਾ, ਚੂਨੇ ਦਾ ਆਪਣਾ ਰੰਗ ਖਤਮ ਹੋ ਜਾਂਦਾ। ਇਸੇ ਤਰ੍ਹਾਂ ਹੀ ਭਗਤ ਜੀ ਕਹਿੰਦੇ ਜਦੋਂ ਅਸੀਂ ਪਰਮਾਤਮਾ ਨਾਲ ਜੁੜਦੇ ਹਾਂ, ਪਰਮਾਤਮਾ ਦੀ ਭਗਤੀ ਕਰਦੇ ਹਾਂ, ਤੇ ਜਿਹੜੇ ਅਖੌਤੀ ਨੀਵੀਂ ਜਾਤ ਉਹਨਾਂ ਦੇ ਵਿੱਚੋਂ ਢਹਿੰਦੀ ਕਲਾ ਖਤਮ ਹੋ ਜਾਂਦੀ, ਤੇ ਜਿਹੜੇ ਵੱਡੀ ਜਾਤ ਦਾ ਹੰਕਾਰ ਕਰਦੇ ਉਹਨਾਂ ਵਿੱਚੋਂ ਹੰਕਾਰ ਖਤਮ ਹੋ ਜਾਂਦਾ। ਗੁਰੂ ਦੇ ਨਾਲ ਜੁੜਿਆ ਊਚ ਨੀਚ ਜਾਤ ਪਾਤ ਦਾ ਭੇਦਭਾਵ ਖਤਮ ਹੋ ਜਾਂਦਾ ਹੈ। ਬਲਿਹਾਰੀ ਇਹ ਪ੍ਰੀਤ ਕੋ, ਕਹਿੰਦੇ ਮੈਂ ਐਸੀ ਪ੍ਰਭੂ ਪ੍ਰੀਤ ਤੋਂ ਬਲਿਹਾਰ ਜਾਂਦਾ ਹਾਂ, ਜਿਹੇ ਜਿਸ ਕਰਕੇ ਜਾਤ ਵਰਨ ਕੁਲ ਜਾਏ, ਉੱਚੀ ਜਾਤ ਦਾ ਹੰਕਾਰ, ਉੱਚੇ ਵਰਨ ਦਾ, ਕੁਲ ਦਾ ਹੰਕਾਰ, ਭਾਵ ਹੰਕਾਰ ਜਿਹੜਾ ਊਚ ਨੀਚ ਦਾ ਭੇਦ ਭਾਵ ਖਤਮ ਹੋ ਜਾਂਦਾ ਹੈ। ਪ੍ਰਭੂ ਭਗਤੀ ਤੋਂ ਮੈਂ ਬਲਿਹਾਰ ਜਾਂਦਾ, ਕੁਰਬਾਨ ਜਾਂਦਾ, ਜਿਹਦੀ ਕਿਰਪਾ ਦੇ ਨਾਲ ਮਨੁੱਖ ਇੱਕ ਸਮਾਨ ਹੋ ਜਾਂਦੇ ਨੇ। ਕਬੀਰ ਮੁਕਤ ਦੁਆਰਾ ਸੰਕੁਰਾ, ਅਠਵੰਜਵਾਂ ਸ਼ਲੋਕ ਹੈ। ਬਾਬਾ ਜੀ ਕਹਿੰਦੇ ਮੁਕਤ ਦੁਆਰਾ ਮੁਕਤੀ ਦਾ ਦਰਵਾਜ਼ਾ, ਭਾਵ ਜੇ ਵਿਕਾਰਾਂ ਤੋਂ ਖਲਾਸੀ ਪਾਣੀ ਹੈ ਨਾ, ਇਹ ਦਰਵਾਜ਼ਾ ਸੰਕੁਰਾ, ਸੁੰਗੜਿਆ ਹੋਇਆ, ਛੋਟਾ ਹੈ। ਭਾਵ ਵਿਕਾਰਾਂ ਤੋਂ ਬਚਣਾ ਬਹੁਤ ਹੀ ਔਖਾ ਹੈ। ਵਿਕਾਰਾਂ ਦਾ ਪ੍ਰਭਾਵ ਇੰਨਾ, ਇਹਦੇ ਤੋਂ ਬਾਹਰ ਨਿਕਲਣਾ ਬਹੁਤ ਔਖੀ ਘਾਟੀ ਹੈ। ਰਾਈ ਦਸਵੇਂ ਪਾਏ ਮਾਨੋ ਵੀ ਇਹ ਰਾਈ ਦੇ ਸਰੋਂ ਦੇ ਦਾਣੇ ਦਾ ਦਸਵਾਂ ਹਿੱਸਾ ਹੈ। ਵਿਕਾਰਾਂ ਤੋਂ ਬਚਣਾ, ਕਿਉਂਕਿ ਹਰ ਵੇਲੇ ਮਨ ਦੇ ਡਿੱਗਣ ਦੀ ਡੋਲਣ ਦੀ ਉਹਦਾ ਖਤਰਾ ਬਣਿਆ ਰਹਿੰਦਾ ਹੈ। ਮਨ ਕਦੋਂ ਡੋਲ ਜਾਣਾ, ਕਦੋਂ ਇਹਨੇ ਡਿੱਗ ਜਾਣਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਜੀ ਨੇ ਇਹਦੇ ਤੋਂ ਮੁਕਤੀ ਪਾਉਣ ਨੂੰ ਬੜਾ ਔਖਾ ਰਸਤਾ ਦੱਸਿਆ ਹੈ। ਮਨ ਤੋਂ ਮੈਗਲ ਹੋਏ ਰਿਓ, ਮਨ ਹਾਥੀ ਬਣਿਆ ਪਿਆ ਹੰਕਾਰ ਵਿੱਚ ਫਸ ਕੇ। ਨਿਕਸੋ ਕਿਉਂ ਕਹਿ ਜਾਏ, ਕਿਵੇਂ ਇਸ ਛੋਟੇ ਜਿਹੇ ਦਰਵਾਜ਼ੇ ਵਿੱਚੋਂ ਨਿਕਲੇਗਾ? ਭਾਵ ਕਿਵੇਂ ਇਹਨੂੰ ਵਿਕਾਰਾਂ ਤੋਂ ਖਲਾਸੀ ਮਿਲੇਗੀ, ਕਿਵੇਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਕਾਲ ਹੇਰੀ ਤੋਂ ਪਾਂਚੋ ਲਰਕਾ ਜਾਰ ਕੇ ਇਸ ਤੋਂ ਕਿਸ ਤਰ੍ਹਾਂ ਬਚੇਗਾ? ਕਿਉਂਕਿ ਇਹਦੇ ਹੰਕਾਰ ਵਿੱਚ ਆ ਕੇ ਵੱਡਾ ਹਾਥੀ ਬਣਿਆ ਪਿਆ। ਪਾਤਸ਼ਾਹ ਜੀ ਇਹਦਾ ਸਾਨੂੰ ਉੱਤਰ ਵੀ ਦਿੰਦੇ ਨੇ ਤੇ ਰਸਤਾ ਵੀ ਦੱਸਦੇ ਨੇ। ਕਬੀਰ ਐਸਾ ਸਤਿਗੁਰ ਜੇ ਮਿਲੈ, ਕਹਿੰਦੇ ਜੇ ਐਸਾ ਸਤਿਗੁਰ ਮਿਲ ਜੇ, ਆਪ ਮੁਕਤ ਮੋਹਿ ਤਾਰੇ, ਜਿਹੜਾ ਆਪ ਮੁਕਤ ਹੋਵੇ ਤੇ ਤਾਰਨ ਦੀ ਸਮਰੱਥਾ ਰੱਖਦਾ ਹੋਵੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਰ੍ਹਾਂ। ਕਹਿੰਦੇ ਭਾਈ ਜੇ ਪੂਰਾ ਗੁਰੂ ਮਿਲ ਜਾਵੇ, ਟੁੱਠਾ ਕਰੇ ਪਸਾਓ, ਟੁੱਠਾ ਟੁੱਟ ਕੇ ਕਰੇ ਪਸਾਓ, ਸਾਡੇ ਤੇ ਪਸਾਓ ਪ੍ਰਸਾਦ ਕਿਰਪਾ ਕਰੇ, ਟੁੱਟ ਕੇ ਕਿਰਪਾ ਕਰੇ, ਮੁਕਤ ਦੁਆਰਾ ਮੋਕਲਾ। ਫਿਰ ਜਿਹੜਾ ਵਿਕਾਰਾਂ ਤੋਂ ਖਲਾਸੀ ਪਾਉਣ ਦਾ ਦਰਵਾਜ਼ਾ ਹੈ ਨਾ, ਮੋਕਲਾ ਖੁੱਲਾ ਹੋ ਜਾਂਦਾ। ਸਹਿਜੇ ਆਵੋ ਜਾਓ, ਇਹਦੇ ਵਿੱਚ ਫਿਰ ਸਹਿਜੇ ਆਉਣ ਜਾਣ ਹੋ ਜਾਂਦਾ। ਭਾਵ ਮਨੁੱਖ ਦਾ ਮਨ ਵਿਕਾਰਾਂ ਵੱਲੋਂ ਮੁੜ ਜਾਂਦਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵੱਲੋਂ ਮੁੜ ਜਾਂਦਾ, ਉਲਟ ਪੈਂਦਾ ਹੈ। ਇਹਦੀ ਵਿਕਾਰਾਂ ਤੋਂ ਖਲਾਸੀ ਹੋ ਜਾਂਦੀ ਹੈ, ਵਿਕਾਰ ਇਹਦਾ ਪਿੱਛਾ ਛੱਡ ਜਾਂਦੇ, ਇਹ ਵਾਹਿਗੁਰੂ ਦੇ ਵਿੱਚ ਇੱਕ ਮਿੱਕ ਹੋ ਜਾਂਦਾ। ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ, ਬਾਬਾ ਜੀ ਕਹਿੰਦੇ ਨਾ ਮੇਰੇ ਕੋਲ ਚੰਗੀ ਸ਼ਾਨ ਹੈ, ਨਾ ਕੋਈ ਛੱਪੜੀ ਹੈ, ਨਾ ਕੋਈ ਘਰ ਹੈ, ਨਾ ਕੋਈ ਮੇਰਾ ਪਿੰਡ ਹੈ। ਨਾ ਮੋਹਿ ਘਰ ਨਹੀਂ ਗਾਉ, ਇੱਥੇ ਗਾਉ ਨਹੀਂ ਕਹਿਣਾ, ਗਾਉ, ਗਾਉ ਮੀਨਜ਼ ਪਿੰਡ। ਮਤ ਹਰ ਪੁੱਛੈ ਕੌਣ ਹੈ, ਮੇਰੇ ਜਾਤ ਨਾ ਨਾਉ। ਕਹਿੰਦੇ ਚੰਗਾ ਘਰ ਹੋਵੇ, ਇਸੇ ਕਰਕੇ ਮਨੁੱਖ ਬਣਾਉਂਦਾ ਵੀ ਮੈਨੂੰ ਲੋਕ ਜਾਣਨ, ਕਹਿਣ ਵੀ ਇਹਦਾ ਘਰ ਬਹੁਤ ਵੱਡਾ, ਇਹਦਾ ਪਿੰਡ ਸ਼ਹਿਰ ਬਹੁਤ ਵੱਡਾ ਹੈ, ਇਹਦੇ ਕੋਲ ਸੁੱਖ ਦੇ ਸਾਧਨ ਬਹੁਤ ਨੇ। ਕਹਿੰਦੇ ਇੱਥੇ ਤਾਂ ਲੋਕ ਪੁੱਛਣਗੇ, ਪਰ ਜੇ ਇਹਨਾਂ ਦੇ ਹੰਕਾਰ ਵਿੱਚ ਫਸੇ ਰਹਿ ਗਏ, ਫਿਰ ਵਾਹਿਗੁਰੂ ਦੇ ਘਰ ਵਿੱਚ ਕੋਈ ਪੁੱਛ ਗਿੱਛ ਨਹੀਂ ਹੋਣੀ।
ਪਰ ਜੇ ਸਾਡੀ ਅਵਸਥਾ ਇਹ ਬਣ ਜੇ, ਮੇਰਾ ਜਾਤ ਨਾ ਨਾਉ, ਨਾ ਕੋਈ ਮੇਰੀ ਜਾਤ ਨਾ ਕੋਈ ਮੇਰਾ ਨਾਉ, ਭਾਵ ਮਨੁੱਖ ਆਪਣੇ ਆਪ ਨੂੰ ਬਹੁਤ ਨਿਮਰਤਾ ਵਿੱਚ ਲੈ ਜੇ, ਨੀਵਾਂ ਹੋ ਕੇ ਰਵੇ। ਮਤ ਹਰ ਪੁੱਛੈ ਕੌਣ ਹੈ, ਫਿਰ ਕਹਿੰਦੇ ਮਤਾ ਸ਼ਾਇਦ ਪਰਮਾਤਮਾ ਪੁੱਛ ਲੈ ਵੀ ਇਹ ਕੌਣ ਹੈ। ਫਿਰ ਪਰਮਾਤਮਾ ਦੀ ਨਜ਼ਰ ਸਵੱਲੀ ਹੋ ਸਕਦੀ ਹੈ ਜੇ ਅਸੀਂ ਆਪਣੇ ਵਿੱਚੋਂ ਆਪਾ ਭਾਵ ਗਵਾ ਦਈਏ, ਨੀਵੇਂ ਹੋ ਕੇ ਰਹੀਏ, ਨਿਮਰਤਾ ਵਿੱਚ ਰਹੀਏ, ਨੀਚ ਬਣ ਕੇ ਰਹੀਏ। ਜੇ ਵੱਡੇ ਬਣ ਕੇ ਰਵਾਂਗੇ, ਇੱਥੇ ਤਾਂ ਪੁੱਛਗਿੱਛ ਹੋਵੇਗੀ ਸੰਸਾਰ ਵਿੱਚ, ਪਰ ਵਾਹਿਗੁਰੂ ਦੇ ਘਰ ਵਿੱਚ ਕੋਈ ਪੁੱਛਗਿੱਛ ਨਹੀਂ। ਤੇ ਜੇ ਇੱਥੇ ਨੀਵੇਂ ਹੋ ਕੇ ਰਵਾਂਗੇ, ਵਡੱਪਣ ਛੱਡ ਦੇਵਾਂਗੇ, ਫਿਰ ਸ਼ਾਇਦ ਵਾਹਿਗੁਰੂ ਸਾਡੇ ਤੇ ਕਿਰਪਾ ਕਰ ਦੇਵੇ, ਸਾਨੂੰ ਉੱਥੇ ਸਤਿਕਾਰ ਮਿਲੇ, ਵਾਹਿਗੁਰੂ ਦੇ ਘਰ ਵਿੱਚ ਵਾਹਿਗੁਰੂ ਨਾਲ ਇੱਕਮਿਕ ਹੋ ਜਾਈਏ। ਸੋ ਇਹਨਾਂ ਸ਼ਲੋਕਾਂ ਵਿੱਚ ਵੀ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਭਾਈ, ਵਿਕਾਰਾਂ ਤੋਂ ਖਲਾਸੀ ਪਾਣੀ ਤੇ ਸੱਚੇ ਗੁਰੂ ਨਾਲ ਜੋੜਾ, ਵੱਡੇ ਘਰ ਨਾਲ ਜੋੜਾ, ਫਿਰ ਤੇਰਾ ਅੰਦਰੋਂ ਹੰਕਾਰ ਵਿਕਾਰ ਖਤਮ ਹੋਵੇਗਾ, ਤੇਰਾ ਆਪਣਾਪਨ ਜਿਹੜਾ ਖਤਮ ਹੋਵੇਗਾ, ਵਡੱਪਣ ਖਤਮ ਹੋ ਗਿਆ। ਨਿਮਰਤਾ ਵਿੱਚ ਆ ਕੇ ਤੂੰ ਵਾਹਿਗੁਰੂ ਦੇ ਨਾਲ ਇੱਕਮਿਕ ਹੋ ਜਾਵੇਂਗਾ।